ਸਾਡੇ ਵਾਲਾ ਆ ਲਾਓ ਭੈਣ ਨਾਲ ਪਹਿਲੇ ਤੋੜ ਦੀ ਕੱਢ ਕੇ ਲਿਆਂਦੀ ਆ ਉਹ ਬਾਪੂ ਦੀ ਚੋਰੀ ਕਰਕੇ ਭੈਣ ਦਾ।
ਹਾਂ। ਲੈ ਲੈ ਲੈ। ਆਹ ਤੇਜ਼ ਆਉ ਬਾਕੀ।
ਇਹ ਦੇ ਆ ਬਾਲੀ ਤੇਜ਼ ਆ ਉਹ ਨਾ।
ਉਹ ਤੇ ਤੂੰ ਤਾਂ ਨੀ ਮੈਨੂੰ ਪਤਾ, ਤੂੰ ਯਾਰ ਸਾਡਾ ਪਿੱਕ ਪਾ ਮੈਨੂੰ। ਬਸ।
ਉਹ ਬਾਲੀ ਤੇਜ਼ ਐ, ਹੋਰ ਨੂੰ ਰਸ ਗਈ ਆ, ਹੁਣ ਲਾ ਤਾਂ ਲਈ।
ਮੈਂ ਤਾਂ ਵੀ ਹੋਰ ਲਾਉਂਗਾ ਇੱਕ ਯਾਰ।
ਹਜੇ ਤੂੰ ਬਾਈ ਉਧਰ ਨਾਲੇ ਵਾਲੇ ਖੇਤ ਜਾਣਾਗਾ।
ਨਾਲੇ ਵਾਲੇ ਖੇਤ ਨੀ ਮੈਂ ਜਾਂਦਾ ਜੁੰਦਾ ਬਈ।
ਉਹ ਹੋਰ ਕੌਣ ਜਾਊ ਉਧਰ? ਮੋਟਰ ਚੱਲੀ ਜਾਂਦੀ ਆ।
ਬਈ ਉਧਰ ਤਾਂ ਚਾਲੀ ਪੰਜਾਹ ਬੰਦੇ ਮਰੇ ਹੋਏ ਆ ਉਧਰ ਤਾਂ। ਮੈਂ ਤਾਂ ਉਧਰ ਜਾਣ ਤੋਂ ਡਰ ਲੱਗਦਾ, ਨਾਲੇ ਆਪਣੇ ਪਿੰਡ ਦੇ ਨਾ ਸਾਰੇ ਡਰਦੇ ਆ ਉਧਰ ਜਾਣ ਤੋਂ।
ਉਹ ਜਾ ਯਾਰ, ਤੂੰ ਐਵੇਂ ਬਸ ਮਰੀ ਜਾਂਦਾ ਗਾ। ਐ ਨਾ ਹੁੰਦਾ ਤੂੰ ਪਿੰਡ 'ਚ ਗੌਂਡਗਿਰੀ ਕਰਦਾ ਹੁੰਦਾ, ਪੱਚੀ ਸਾਲਾਂ ਦਾ ਤੂੰ ਹੋ ਗਿਆ, ਅਜੇ ਭੈਣ ਨਾਲ ਤੈਨੂੰ ਡਰ ਹੀ ਲੱਗੀ ਜਾਂਦਾ ਹੈਗਾ।
ਬਈ ਮੈਂ ਤਾਂ ਨੀ ਜਾਂਦਾ ਜੁੰਦਾ ਯਾਰ ਫਿਰ।
ਚੱਲ ਜਾ ਯਾਰ ਤੂੰ ਫਿਰ ਇੱਥੇ ਸਾਂਭ ਲਈ ਇੱਧਰ, ਮੈਂ ਫਿਰ ਉੱਧਰ ਜਾ ਵੜਦਾ ਹੈਗਾ।
ਤੂੰ ਜਾ ਬਈ, ਮੈਂ ਤਾਂ ਇੱਥੇ ਹੀ ਸਾਂਭ ਲੂੰਗਾ।
ਫਿਰ ਇੱਧਰ ਪਾਣੀ ਪੂਣੀ ਦੇਖ ਲਈ ਹੁਣ। ਚੱਲ ਮੈਂ ਜਾਨਾ ਵਾ ਉੱਧਰ ਖੇਤ ਆ, ਦਾਰੂ ਹਿਸਾਬ ਨਾਲ ਪੀ ਹੁਣ, ਠੀਕ ਹੈ?
ਠੀਕ ਆ ਠੀਕ ਆ।
ਮੈਂ ਦੇਖਦਾ ਮੈਂ ਉੱਧਰ ਤੇਰੀਆਂ ਭੂਤਾਂ ਕਿਹੜੀਆਂ ਹੈਗੀਆਂ।
ਵਗ ਜਾ ਵਗ ਜਾ।
ਐਵੇਂ ਕਹੀ ਜਾਂਦਾ ਸਾਡੇ ਵਾਲਾ ਭੈਣ ਆ ਇੱਥੇ ਭੂਤਾਂ ਭੂਤਾਂ, ਕਿਹੜੇ ਪ੍ਰੇਤ ਆ ਇੱਥੇ ਭੈਣ ਵਾਲਾ। ਆ ਜਾਂਦਾ ਜੱਟ ਤੁਰਿਆ ਮੌਜਾਂ ਨਾਲ। ਨਾ ਸਾਡੇ ਵਾਲਾ ਜਵਾਕ ਜਿਹਾ ਸਹੀ ਕਹਿੰਦਾ ਸੀ, ਮੈਨੂੰ ਤਾਂ ਲੱਗਦਾ ਤਾਂ ਕੰਮ ਹੀ ਹੋਰ ਹੋਇਆ ਪਿਆ। ਚਲ ਕੋਈ ਨੀ, ਰੱਬ ਰਾਖਾ, ਦੇਖਦੇ ਆ। ਆਹ ਕੀ ਚੀਜ਼ ਸੀ ਉਹ?
ਠੰਡ ਬੜੀ ਆ ਯਾਰ। ਬੋਤਲ ਜੀ ਵੀ ਖਾਲੀ ਹੋਣ ਵਾਲੀ ਆ। ਮੈਂ ਸਾਡੇ ਵਾਲਾ ਆਈ ਨੀ ਯਾਰ, ਘੰਟਾ ਹੋ ਗਿਆ ਉਹਨੂੰ ਯਾਰ। ਹੁਣ ਲਾਉਣਾ ਦੁਬਾਰੇ ਯਾਰ। ਚੱਕਦਾ ਹੀ ਨਹੀਂ। ਕੋਈ ਹੋਰ ਟਰਾਈ ਕਰ ਲਾ ਫਿਰ।
ਯਾਰ ਚੱਕਦੇ ਨਹੀਂ ਯਾਰ ਫੋਨ। ਚੰਨੇ ਨੂੰ ਫੋਨ ਲਾਉਣ ਦੇ ਯਾਰ, ਦੇਖ ਕੇ ਆਉਣੇ ਉਹਨੂੰ। ਚੰਨੇ ਨੂੰ ਲਾਉਣ ਦੇ ਫੋਨ। ਆ ਗਿਆ ਚੰਨਾ। ਆ ਚੰਨੇ, ਕਿੱਥੇ ਆ? ਉਹ ਯਾਰ ਸਾਡਾ ਖੇਤ ਗਿਆ ਸੀ ਉੱਥੇ ਯਾਰ ਨਾਲੇ ਵਾਲੇ, ਉਹ ਮੁੜ ਕੇ ਨਹੀਂ ਆਇਆ ਯਾਰ। ਆ ਆਪਾਂ ਨੂੰ ਦੇਖ ਕੇ ਆਉਣੇ ਆਗੇ ਬਾਈ ਬਣ ਕੇ ਯਾਰ। ਹੁਣ ਤਾਂ ਯਾਰ ਫਿਕਰ ਜੀ ਹੋਈ ਜਾਂਦੀ ਹੈ ਯਾਰ, ਬੜਾ ਟਾਈਮ ਹੋ ਗਿਆ ਇਹਨੂੰ ਯਾਰ। ਉਹ ਬੋਤਲ ਜੀ ਵੀ ਖਾਲੀ ਕਰਤੀ ਬੈਠੇ ਬੈਠੇ ਨੂੰ ਯਾਰ। ਆਇਆ ਬਾਈ ਬਣ ਕੇ, ਹੁਣੀ ਆਇਆ ਗਿਆ। ਠੀਕ ਆ। ਉਹ ਚੰਨੇ, ਤੈਨੂੰ ਤਾਈਓ ਫੋਨ ਲਾਇਆ ਸੀ ਯਾਰ, ਸਾਡੇ ਨੂੰ ਵੇਖ ਕੇ ਆਉਣਾ ਗਾ ਖੇਤ ਯਾਰ, ਬੜਾ ਟਾਈਮ ਹੋ ਗਿਆ ਇਹਨੂੰ ਯਾਰ।
ਕੋਈ ਗੱਲ ਨਹੀਂ, ਆਪਾਂ ਚੱਲਦੇ ਆਂ, ਦੇਖ ਆਉਣੇ ਆ।
ਹਾਂ, ਆਇਆ ਯਾਰ, ਹੋਰ ਟਾਈਮ ਹੀ ਬੜਾ ਹੋ ਗਿਆ ਨਾਲੇ।
ਐਡੀ ਕੀ ਗੱਲ ਆ? ਕੋਈ ਕੋਈ ਏਡੀ ਗੱਲ ਨਹੀਂ।
ਚੰਨੇ ਯਾਰ, ਸਾਡੇ ਦੀ ਕਹੀ ਆ ਪਈ ਆ।
ਹਾਂ ਓਏ, ਉਹ ਤੁਹਾਡੇ ਵਾਲਾ ਵੀ ਉਹ ਪਿਆ ਭੈਣਾ ਡਿੱਗਿਆ ਪਿਆ।
ਹਾਂ, ਉਹ ਪੁੱਛ ਲਓ। ਉਹ ਚੰਨੇ, ਮੈਂ ਇਹਨੂੰ ਬਾਹਲਾ ਵੀ ਕਿਹਾ ਸੀਗਾ ਯਾਰ ਵੀ ਬਈ ਨਾ ਜਾ ਉਧਰ, ਨਾ ਜਾ ਉਧਰ, ਚਾਲੀ ਪੰਜਾਹ ਜਣੇ ਮਰੇ ਹੋਏ ਉਧਰ ਯਾਰ।
ਬਈ ਯਾਰ ਸਾਰਾ ਪਿੰਡ ਤਾਂ ਰਾਹ ਲੰਘਦਾ ਨਹੀਂ ਰਾਤ ਨੂੰ, ਇਹ ਪਤੰਦਰ ਪਤਾ ਕਿਹੜੇ ਰਾਹ ਭੇਜਤਾ।
ਹੋਰ ਬਈ ਯਾਰ ਕੀ ਕਰੀਏ ਹੁਣ? ਚੰਨੇ।
ਮੇਰੀ ਗੱਲ ਸੁਣ ਲਾ ਬਈ, ਆਪਾਂ ਵੀ ਮਰੇ ਜਾਵੇਂ, ਭੱਜ ਲਾ।
ਹਾਂ ਹਾਂ।